ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਹੁੰਚੇ ਹੋਏ ਜੀ ਸਰਕਾਰੀ ਹਸਪੀਟਲ ਦੇ ਵਿੱਚ। ਤੇ ਚਲੋ, ਕੱਲ੍ਹ ਨਾਲ ਤੇ ਵੀ ਅੱਜ ਵਾਹਿਗੁਰੂ ਦੀ ਕਿਰਪਾ, ਬਹੁਤ ਫਰਕ ਆ ਚਰਨਜੀਤ ਨੂੰ। ਇੱਦਾਂ ਹੀ ਕੱਲ੍ਹ ਨੂੰ ਕੁਛ ਹੋਰ, ਪਰਸੋਂ ਨੂੰ ਕੁਛ ਹੋਰ, ਹੌਲੀ ਹੌਲੀ ਫਰਕ ਪੈਂਦਾ ਪੈਂਦਾ ਪੈ ਜਾਣਾ। ਤੇ ਅਜੇ ਉਹ ਜਿਹੜਾ ਪੀਸ ਜਿਹਾ ਲੈ ਕੇ ਜਾਣਾ ਜੀ, ਉਹ ਲੈ ਕੇ ਗਏ ਨਹੀਂ। ਵਾਹਿਗੁਰੂ ਅੱਗੇ ਇਹੀ ਅਰਦਾਸ ਆ ਵੀ ਉਹ ਪੀਸ ਜਿਹੇ ਦਾ ਜਿਹੜਾ ਰਿਜ਼ਲਟ ਆਉਣਾ, ਉਹ ਵੀ ਸਹੀ ਆ ਜਾਵੇ। ਤੇ ਡਾਕਟਰ ਕੁਛ ਡਾਊਟ ਕਰ ਰਿਹਾ ਉਹਦੇ ਪਰ ਵੀ ਉਹਦੇ 'ਚ ਕੋਈ ਦਿੱਕਤ ਆ ਸਕਦੀ ਹੈ। ਤੇ ਨਾ ਹੀ ਆਵੇ ਤਾਂ ਠੀਕ ਹੈ। ਬਾਕੀ ਅੰਗਦ ਸਿੰਘ ਨੇ ਉਹ ਸ਼ੁਰੂ ਕਰਤਾ ਨਾ ਰੋਣਾ ਆਪਣਾ ਜਦ।
ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸੁੱਖੋ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਸੰਦੀਪ ਦੀ ਖੁਸ਼ਬੂ ਆ ਗਈ ਤਾਂ ਲੱਗ ਗਿਆ ਰੋਣ।
ਉਹਨੂੰ ਫੜਿਆ ਹੀ ਕਿਹੜੇ ਤਰੀਕੇ ਨਾਲ ਹੋਇਆ?
ਉਹਨੂੰ ਫੜਨਾ ਨਹੀਂ ਆਉਂਦਾ। ਉਹਨੂੰ ਫੜਨਾ ਨਹੀਂ ਆਉਂਦਾ।
ਚਾਅ ਚ ਫੜਦਾ ਉਹ।
ਚਾਅ ਚ ਫੜਦਾ, ਉਹਨੂੰ ਫੜਨਾ ਨਹੀਂ ਪਰ ਆਉਂਦਾ। ਫੜਨਾ ਆਉਂਦਾ ਨਹੀਂ। ਹਾਂ ਬਈ।
ਪਾਪਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਾਪਾ, ਐਂ ਲੱਗਦਾ ਵੀ ਅੰਗਦ ਭੂਆ ਤੋਂ ਬੜਾ, ਭੂਆ ਇਹ ਤਾਂ ਛੋਟੀ ਆ।
ਹਾਂ, ਮੈਨੂੰ ਵੀ ਐਂ ਭੁਲੇਖਾ ਲੱਗੀ ਜਾਂਦਾ।
ਦੇਖੋ ਲੱਗ।
ਕਾਹਤੋਂ?
ਹਾਂ, ਵੀ ਉਹਨੂੰ ਗੋਦੀ ਚੁੱਕਿਆ ਉੱਚਾ ਬੜਾ ਲੱਗਦਾ।
ਠੀਕ ਹੈ, ਠੀਕ ਹੈ। ਚੱਲ ਕੋਈ ਨੀ। ਪਹਿਲਾਂ ਰੋਈ ਗਿਆ ਇਹ, ਫਿਰ ਨਹਾ ਨੂਹ ਕੇ ਫਿਰ ਸੌਂ ਗਿਆ, ਫਿਰ ਉੱਠ ਖੜਿਆ, ਆਏਂ ਹੋਈ ਗਿਆ ਬਸ। ਨਿਆਣਾ ਹੈ, ਠੀਕ ਹੈ।
ਪਿਆ ਤਾਂ ਰਿਹਾ ਨਾ?
ਰਾਤ ਪਿਆ ਰਿਹਾ।
ਹਾਂ।
ਇੱਕ ਅੱਧੀ ਵਾਰ ਉੱਠਿਆ, ਰਾਤ ਪਿਆ ਰਿਹਾ।
ਇੱਕ ਅੱਧੀ ਵਾਰ ਉੱਠਦਾ ਨਾ?
ਹਾਂ, ਵੈਸੇ ਪਿਆ ਤਾਂ ਵੈਸੇ ਸੰਦੀਪ ਕੋਲ ਆ।
ਪਿਆ ਰਿਹਾ ਹੂੰ।
ਸੰਦੀਪ ਦੇ ਨਾਲ ਪਿਆ ਰਿਹਾ।
ਜਾ, ਜਾ।
ਚੁੰਗੜੀ ਪੀ ਲੈਂਦਾ?
ਹਾਂ।
ਚੱਲ,
ਕਹਿੰਦਾ ਤਾਂ ਵੀ ਮੰਮੀ ਕੋਲ ਚਲੇ ਜਾਓ।
ਅੱਛਾ, ਤੂੰ ਕਿੱਥੇ ਨੂੰ ਚੱਲਿਆ? ਕਿਉਂ ਉੱਧਰ ਨਹੀਂ ਜਾਣਾ ਹੈਗਾ ਪਰਲੀ ਸਾਈਡ? ਉਰੇ ਆ, ਇੱਥੇ ਬੈਠ।
ਮਹਿੰਦਰ, ਲੈ ਜਾ।
ਇਹਨੂੰ ਆ ਵੀ ਉੱਥੇ।
ਮੰਮੀ ਕੋਲ ਚੱਲਿਆ।
ਨਾ, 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 ਨਾ। ਮੈਨੂੰ ਕਹਿੰਦਾ ਤੁਸੀਂ ਮੰਮੀ ਕੋਲ ਚੱਲੋ, ਮੈਂ ਜੰਗਲੇ ਕੋਲ ਖੜਦਾ ਉੱਧਰ ਨੂੰ।
ਹਾਂ, ਐਂ ਕਹਿੰਦਾ ਉਹ।
ਬਾਹਰ ਨੂੰ ਦੇਖਾਂ ਮੈਂ।
ਹਾਂ, ਵੀ ਮੈਂ ਉੱਪਰ ਨੂੰ ਦੇਖਾਂ ਜਾ ਕੇ।
ਮਾਸੀ ਜੀ।
ਉਹ ਪਤਾ ਨਹੀਂ, ਮੈਂ ਜਦ ਆਇਆ, ਮੈਂ ਤਾਂ ਰਿਪੋਰਟਾਂ ਲੈ ਕੇ ਆ, ਪਤਾ ਨਹੀਂ ਕਿੱਥੇ ਆ।
ਰੋਟੀ ਆ, ਚਾਹ ਪਾਣੀ ਪੀ ਲੈਂਦੇ।
ਪਤਾ ਨਹੀਂ ਕਿੱਥੇ ਲੰਘ ਗਏ। ਮੈਂ ਤਾਂ ਯਾਰ ਰਿਪੋਰਟਾਂ ਦੇਣ ਗਿਆ ਜਦ ਤਾਂ ਕੋਲ ਬੈਠੇ, ਹੁਣ ਪਤਾ ਨਹੀਂ ਕਿੱਥੇ ਲੰਘ ਗਏ।
ਉਹ ਬਾਥਰੂਮ ਵਗੈਰਾ ਗਏ ਹੋਣੇ।
ਪਤਾ ਨਹੀਂ, ਕਣਕ ਕੁਣਕ ਵੱਢ ਹੋ ਗਈ?
ਕਣਕ ਕਿੱਥੇ ਰਹਿੰਦੀ ਆ।
ਛੱਡਿਆ ਪਿਆ ਮੈਨੂੰ।
ਫਿਰ ਉਤਾਰੀ ਇਹਨਾਂ ਨੇ ਫਟਾਫਟ, ਹੁਣ ਦੁਬਾਰਾ ਮਸ਼ੀਨ ਆਉਣੀ ਆ ਫਿਰ।
ਮਸ਼ੀਨ ਆਉਣੀ 12-1 ਵਜੇ ਕਹਿੰਦਾ ਤਾਂ, ਉਹ 12 ਦਾ ਮੈਨੂੰ ਉਹੀ ਵੱਜ ਗਏ।
ਜੀਜਾ ਨਾਲੇ?
ਜੀਜਾ ਵੀ ਬਸ ਉਲਝਿਆ ਫਿਰਦਾ।
ਜੀਜਾ ਵੀ
ਉਧਰ ਬੋਰਿੰਗ ਮਸ਼ੀਨ ਚੱਲਦੀ ਆ, ਉਹ ਸਮਾਨ ਮੰਗਾ ਲੈਂਦੇ ਕਦੇ, ਕਦੇ ਇੱਧਰ ਨੂੰ, ਕਦੇ ਉੱਧਰ ਨੂੰ। ਇੱਕ ਸਾਈਡ ਥੋੜ੍ਹਾ ਜਾਣ।
ਉਲਝਾ ਬਾਈ ਪਿਆ ਪਿਆ। ਹਾਂ। ਕਦੇ ਇੱਧਰ ਨੂੰ, ਕਦੇ ਉੱਧਰ ਕੰਮ, ਜਿਹੜਾ ਹੁਣ ਮਸ਼ੀਨ ਦਾ ਚੱਲਦਾ ਬੋਰ ਦਾ, ਕਦੇ ਕਣਕ। ਉਲਝਿਆ ਜਾਂਦਾ ਬੰਦਾ।
ਹਾਂ, ਉਹ ਤਾਂ ਹੁੰਦਾ ਹੀ ਆ।
ਚੱਲ ਇੱਕ ਪਾਸਾ ਚੱਲਦਾ ਹੋਵੇ ਬੰਦਾ, ਇੱਕ ਪਾਸੇ ਕਹਿੰਦਾ ਮੈਂ ਚੱਲ ਸਾਂਭ ਲੈਣਾ।
ਹਾਂ।
ਹੁਣ ਤਿੰਨ ਚਾਰ ਪਾਸੇ ਤਾਂ ਕੁੰਡੀ ਅੜ ਗਈ।
ਸੀਜ਼ਨ ਦਾ ਵੀ ਟਾਈਮ, ਉਹ ਵੀ ਦੇਖਣਾ।
ਹੁਣ ਪੂਰੇ 12 ਵੱਜ ਗਏ, ਇਹਨਾਂ ਨੂੰ ਛੱਡ ਕੇ ਚੱਲੇ ਆ, 2 ਵਜੇ ਰੀਤ ਨੂੰ ਲੈਣ ਜਾਣਾ ਪੈਣਾ। ਉਹ ਮਸ਼ੀਨ ਵਾਲਾ ਦਾ ਕੋਈ ਭਰੋਸਾ ਨਹੀਂ ਵੀ ਉਹਨੇ ਕਿਹੜੇ ਟਾਈਮ ਆਉਣਾ।
ਕਿਹੜੇ ਟਾਈਮ ਆਉਣਾ? ਟਾਈਮ ਆ ਬਸ ਉਹਦਾ 12 ਵਜੇ ਦਾ।
ਕਣਕ ਤਾਰਨ ਨੂੰ ਕੋਈ 10 ਕੁਆਂਟਲ ਕਣਕ ਤਾਰਨੀ, ਟਰਾਲੇ 'ਚ ਥੈਲੇ ਭਰ ਕੇ ਰੱਖਿਆ, ਉਹ ਤਾਰਨੀ ਹੈ ਜਾ ਕੇ, ਫਿਰ ਬੈੱਡ ਘਸਣਾ, ਫਿਰ ਉਹਨੂੰ ਕੱਪੜਾ ਲਾਉਣਾ, ਫਿਰ ਉਹਦੇ ਕੋਲ ਜਾਣਾ।
ਕਰਦੇ ਕਰਦੇ 2 ਇਹ ਵੱਜ ਜਾਣੇ।
ਇਕੱਲਾ ਹੀ ਰਹਿ ਗਿਆ।
2 ਵੱਜ ਜਾਣੇ।
ਜੀਜਾ ਵੀ ਨਹੀਂ ਘਰ, ਪਾਪਾ ਜੀ ਵੀ ਨਹੀਂ ਘਰ।
ਮੈਂ ਚੱਲਾਂ ਨਾਲ?
ਇਹ ਵੀ ਆ ਗਈਆਂ ਇੱਥੇ।
ਮੈਂ ਚੱਲਾਂ ਨਾਲ ਜੇ ਮੇਰੀ ਤੂੰ ਬੈੱਡ ਘਸਾਉਂਗੀ ਉੱਥੇ?
ਮੈਂ ਚੱਲਦੀ ਆ ਨਾਲ। ਮੈਂ ਜਾ ਕੇ ਪਾਈ ਜੂੰਗੀ।
ਬਾ ਲੈ, ਪੈ ਜੂਗੀ, ਕੰਮ ਨਹੀਂ ਕਰਾਉਣਾ।
ਭਰਾਏ ਆ ਥੈਲੇ।
ਹਾਂ।
ਤਿੰਨ ਥੈਲੇ ਭਰਤੇ ਤੇ ਨੇ।
ਚੱਲ ਆਪਣੇ ਹਿੱਸੇ ਤੇ ਭਰ ਲੈ।
ਹਾਂ।
ਆਪਣੇ ਹਿੱਸੇ ਤੇ ਭਰ ਲੈ।
ਸਾਰੇ ਸਾਲ ਚ ਤਿੰਨ ਵਾਰ ਖਾਂਦੀ ਆ।
ਉਹ ਫਿਰ ਠੀਕ ਆ, ਆਪਣੇ ਹਿੱਸੇ ਤੇ ਭਰ ਲੈ।
ਕਹਿਤਾ, ਇੱਕ ਥੈਲਾ ਨਹੀਂ ਖਾਂਦੀ ਮੈਂ।
ਉਹ ਪੀਜ਼ੇ ਬਰਗਰਾਂ ਪਰ ਜ਼ਿਆਦਾ ਜ਼ੋਰ ਲਾਉਂਦਾ ਨਾ, ਤਾਂ ਕਰਕੇ।
ਚੱਲ ਕੋਈ ਗੱਲ ਨਹੀਂ, ਜਿੱਥੇ ਨਾਲੇ ਹੱਕ ਆ ਬੰਦਾ ਕਹਿ ਵੀ ਉੱਥੇ ਹੀ ਹੁੰਦਾ, ਕਿ ਨਹੀਂ ਭੈਣੇ?
ਹਾਂ।
ਵੀ ਭਾਈ ਮੈਨੂੰ ਖਿਲਾ ਦਿਓ।
ਹਾਂ, ਸਹੀ ਗੱਲ ਹੈ। ਪੀਜ਼ੇ ਬਰਗਰ ਵੀ ਤਾਂ ਖਾਣੇ ਵਾਲੀਆਂ ਚੀਜ਼ਾਂ।
ਖਾਣੇ ਵਾਲੀ।
ਆ। ਨਹੀਂ, ਉਹਨਾਂ ਨੂੰ ਕੌਣ
ਜਦ ਤੱਕ ਕੋਈ ਗੱਲ ਵੀ ਜਦ ਤੱਕ ਪਚਦੇ ਜਦ ਤੱਕ ਖਾਈ ਜਾਓ।
ਹਾਂ, ਨਹੀਂ, ਇੱਕ ਗੱਲ ਹੋਰ ਵੀ ਹੈ ਵਿੱਕੀ, ਜਦੋਂ ਸਾਡੇ ਨਾਂ ਦੇ ਬਣਦੇ ਆ ਨਾ ਥਾਣੇ ਦਾ ਸੀ ਉਹ, ਜਦੋਂ ਜਿਸ ਟਾਈਮ ਬਣਨ ਲੱਗੇ, ਉਸ ਟਾਈਮ ਸਾਡਾ ਨਾਂ ਲਿਖ ਗਿਆ, ਸੁਖਵੀਰ ਕੌਰ, ਸੰਦੀਪ ਕੌਰ, ਕਰਨਵੀਰ ਸਿੰਘ।
ਮੇਰੇ ਨਾਂ ਨਹੀਂ ਨਾ
ਵੀ ਨਾਂ ਲਿਖੇ ਹੋਏ ਆ।
ਤੁਹਾਡਾ ਹੈਗਾ ਪਨੀਰ ਟਿੱਕੇ ਦਾ ਨਾਮ।
ਹਾਂ, ਤੇਰਾ।
ਪਨੀਰ ਟਿੱਕਾ ਵਿੱਕੀ ਦੇ ਢਿੱਡ ਮਾ ਜਾਏਗਾ, ਚੋਰੀ ਚੋਰੀ ਜਾਂਦਾ ਹੈ।
ਚਲ ਠੀਕ ਆ, ਹੁਣ ਤਾਂ ਚਰਨਜੀਤ ਅੱਗੇ ਨਾਲੋਂ ਨਾ
ਬਹੁਤ ਫਰਕ ਆ। ਵੈਸੇ ਡਾਕਟਰ ਆਇਆ ਤਾਂ, ਤੇ ਪਹਿਲਾਂ ਤਾਂ ਮੈਨੂੰ ਜਿਹੜੇ ਉਹ ਬਲੱਡ ਵਾਲੀ ਉਹ ਲੱਗੇ ਨਹੀਂ ਹੋਈ ਨਾਲੀ ਜੀ ਨਾਲ, ਮੈਂ ਉਹਦੇ ਬਾਰੇ ਸ਼ੱਕ ਦੂਰ ਕਰਨਾ ਤਾਂ ਮੈਨੂੰ, ਚਲੋ ਮੈਂ ਕਿਸੇ ਬੰਦੇ ਨੂੰ ਪੁੱਛਿਆ ਵੀ ਤਾਂ, ਤੇ ਮੈਨੂੰ ਕਹਿੰਦਾ ਵੀ ਪਹਿਲਾਂ ਜਿਹੜਾ ਇੰਨਾ ਨਿਕਲਦਾ ਵੀ ਤੂੰ ਡਾਕਟਰ ਦੀ ਸਲਾਹ ਲੈ, ਵੀ ਇੰਨਾ ਬਲੱਡ ਨਿਕਲਣਾ ਵੀ ਨਹੀਂ ਚਾਹੀਦਾ।
ਨਾ, ਨਾ, ਉਹ ਤਾਂ ਅੰਦਰ ਤੋਂ ਸਫਾਈ
ਅੰਦਰ ਜਿਹੜੀ ਗੰਦਗੀ ਹੈ ਨਾ, ਉਹ ਗੰਦਾ
ਉਹਦਾ ਜਿੱਥੇ ਤੇ ਉਹਨਾਂ ਨੇ ਉਹ ਕੱਢਿਆ ਨਾ ਪਾਰਟ, ਉੱਥੇ ਪਾਈਪ ਪਾਈ ਵੀ ਹੁੰਦੀ ਵੀ ਜਿੱਥੇ ਜਿਹੜਾ ਕੋਈ ਰਿਸਕ ਦਾ ਕੁਛ ਵੀ ਉਹਨਾਂ ਜਦ ਨਿਕਲਣਾ ਬੰਦ ਹੋ ਜਾਣਾ, ਉਹਨਾਂ ਜਦੇ ਕੱਢ ਦੇਣੀ ਉਹਨਾਂ ਨੇ।
ਤੁਹਾਡੀ ਗੱਲ ਨਾਲ ਮੈਂ ਸਹਿਮਤ ਹੋ ਗਿਆ। ਉਹ ਕਹਿੰਦਾ ਵੀ ਇੰਨਾ ਨਿਕਲਣਾ ਨਹੀਂ ਚਾਹੀਦਾ, ਮੈਂ ਡਾਕਟਰ ਨੂੰ ਪੁੱਛਿਆ।
ਜ਼ਿਆਦਾ ਹੋਣਾ।
ਉਹ ਕਹਿੰਦਾ ਵੀ ਬਿਲਕੁਲ ਇੰਨਾ ਨਿਕਲਣਾ ਨਹੀਂ ਚਾਹੀਦਾ, ਪਰ ਲੇਕਿਨ ਜਿਹੜੇ ਹਿਸਾਬ ਨਾਲ ਮੈਂ ਚੀਰਾ ਦਿੱਤਾ ਹੋਇਆ, ਜਿਹੜੀ ਮੈਂ ਤੁਹਾਨੂੰ ਦੱਸੀ ਸੀ ਨਾ ਸਟੰਟ ਦੀ ਪ੍ਰੋਬਲਮ, ਵੀ ਮੈਂ ਉਹ ਚੀਜ਼ ਕਲੀਅਰ ਕਰਨ ਨੂੰ ਕਹਿੰਦਾ ਵੀ ਜੇ ਸਟੰਟ ਆਪਣਾ ਕੰਮ ਕਰਦਾ ਤਾਂ ਬਲੱਡ ਬਹੁਤ ਨਿਕਲਣਾ, ਪਰ ਵੈਸੇ ਘਬਰਾਉਣ ਦੀ ਕੋਈ ਗੱਲ ਹੈ ਨਹੀਂ, 90% ਬਿਲਕੁਲ ਠੀਕ ਆ।
ਹਾਂ।
ਵੀ ਕੋਈ ਡਰਨ ਦੀ ਲੋੜ ਨਹੀਂ ਹੈਗੀ। ਕਹਿੰਦਾ ਵੀ ਵੈਸੇ ਹੁਣ ਥੋੜ੍ਹਾ ਲੰਬਾ ਚੱਲੂਗੀ ਇਹ ਜਿਹੜੀ ਨਾਲੀ ਪਾਈ ਹੋਈ ਆ, ਵੀ ਊਂ ਵੈਸੇ ਡਰਨ ਦੀ ਤੁਹਾਨੂੰ ਲੋੜ ਹੈ ਨਹੀਂ। ਉਹਨਾਂ ਨੇ ਇਹ ਕਲੀਅਰ ਕਰਨਾ ਤਾਂ, ਕਹਿੰਦਾ ਮੈਂ ਤਾਂ ਕਰਕੇ ਥੋੜ੍ਹਾ ਚੀਰਾ ਜ਼ਿਆਦਾ ਦਿੱਤਾ ਹੋਇਆ।
ਹਾਂ, ਉਹ ਹੁਣ
ਉਹਨਾਂ ਦੇ ਕਹਿੰਦਾ ਥੋੜ੍ਹਾ ਜਿਹਾ ਤਾਂ ਬਲੱਡ ਨਿਕਲਦਾ ਜ਼ਿਆਦਾ ਵੀ ਅੰਦਰ ਤੇ ਗੰਦਗੀ ਨਿਕਲੇ। ਫਿਰ ਇੱਕ
ਨਿਕਲਣੀ ਉਹ ਗੰਦਗੀ ਤਾਂ ਅੰਦਰ ਤੇ, ਜੇ ਅੰਦਰ ਰਹਿ ਗਈ ਫਿਰ ਤਾਂ ਪੰਗਾ ਖੜਾ ਹੋਣਾ।
ਹਾਂ, ਫਿਰ ਪਤਾ ਨਹੀਂ।
ਇਹ ਗੱਲ ਵੈਸੇ
ਇਹ ਸੁਰਿੰਦਰ ਦੀ ਮੰਮੀ ਦਾ ਵੀ ਨਾ ਆਪਰੇਸ਼ਨ ਹੋਇਆ ਤਾਂ।
ਨਹੀਂ, ਉਹ ਗੱਲ
ਉਹਦਾ ਅੰਦਰ ਹੀ ਰਹਿ ਗਿਆ ਤਾਂ ਇਹ ਪਾਣੀ।
ਹਾਂ।
ਗੰਦਾ ਗਲਤ ਵੀ ਆ, ਗਲਤ ਵੀ ਆ, ਪਰ ਉਹ ਕਹਿੰਦਾ
ਪੈਪ ਨਾ ਪਏ ਪਿਆਂ ਤੋਂ ਆਪਣੇ ਆਪ ਮੁੜ ਗਿਆ, ਉਹ ਪਾਣੀ ਅੰਦਰ ਹੀ ਰਹਿ ਗਿਆ।
ਅੰਦਰ ਹੀ ਰਹਿ ਗਿਆ, ਉਹ ਅੰਦਰ ਪਾਣੀ ਭਰ ਗਿਆ ਜ਼ਖਮ ਗੰਦਾ।
ਹਾਂ।
ਉਹ ਚੱਕਰ ਹੋ ਗਿਆ।
ਤਾਂ ਕਰਕੇ ਹੋ ਗਿਆ।
ਚਲੋ, ਜਿਹੜਾ ਕੋਈ ਹੋਣਾ ਤਾਂ ਹੋਣਾ ਹੀ ਤਾਂ। ਵੀ ਵੈਸੇ ਉਹ ਡਾਕਟਰ ਮੈਨੂੰ ਕਲੀਅਰ ਕਰ ਗਿਆ ਵੀ ਕੋਈ ਡਰਨ ਵਾਲੀ ਗੱਲ ਫਿਲਹਾਲ ਹੈ ਨਹੀਂ।
ਹਾਂ, ਠੀਕ ਆ, ਠੀਕ।
ਇੱਕ ਟੀਕਾ ਉਹਨਾਂ ਨੇ ਲਿਖ ਕੇ ਦਿੱਤਾ, ਕਹਿੰਦਾ ਵੀ ਉਹ ਲਿਆਇਓ, ਵੀ ਉਹ ਲਵਾ ਲਿਓ, ਉਹ ਸਟੰਟ ਵਾਸਤੇ ਹੀ ਆ, ਵੀ ਜਿਹੜੀ ਮਾੜੀ ਮੋਟੀ ਅੰਦਰ ਗੰਦਗੀ ਉਹ ਸਾਫ਼ ਹੋ ਜੂਗੀ, ਵੀ ਤੁਸੀਂ ਡਰੋ ਨਾ।
ਪਰਮਾਤਮਾ ਭਰੋਸਾ ਰੱਖੀਦਾ, ਹੋ ਜਾਣਾ।
ਬਿਲਕੁਲ। ਦੇਖੋ, ਕਰਨ ਕਰਾਉਣ ਵਾਲਾ ਪਰਮਾਤਮਾ ਹੀ ਆ। ਬੰਦਾ ਤਾਂ ਬਥੇਰਾ ਜ਼ੋਰ ਲਾਉਂਦਾ ਆਪਣੇ ਬਲ ਤੇ ਵੀ ਐਂ ਹੋ ਜਾਵੇ, ਪਰ ਐਂ ਹੋ ਜਾਵੇ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਹੋਣਾ ਵੀ ਐਂ ਹੋਣਾ।
ਕੱਕ ਦੇ ਨਹੀਂ ਦਿੰਦੇ।
ਰੰਗ ਏ।
ਲੈ, ਇਹ ਜੀ ਲੱਖ ਲਾਉਣਾ।
ਦਰਦ ਹੋਈ ਹੋ ਜਾਣਾ ਹਾਲ ਤਾਂ। ਹਾਂ, ਹੌਲੀ ਹੌਲੀ ਹੋ ਜਾਣਾ ਇਹ, ਇੱਕੋ ਲਖਤ ਤਾਂ ਨਹੀਂ ਹਟਣਾ ਇਹ, ਹੌਲੀ ਹੌਲੀ ਫਰਕ ਪੈਣਾ। ਹੋਇਆ ਹੈ? ਕਿਆ ਕਹਿੰਦੀ ਆ? ਫੜਨਾ ਰਹਿਣ ਦੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਰਪਾ ਜੀ ਮਾਲਕ ਦੀ। ਤੇ ਅੱਜ ਖਬਰ ਨੂੰ ਆਏ ਆ ਤੇ ਭਰਜਾਈ ਦਾ ਹੋਇਆ ਬਾਈ ਤੇ ਬਾਕੀ ਦੇਖੋ ਹੁਣ ਮਾਲਕ ਕਰੂ ਕਿਰਪਾ, ਠੀਕ ਹੋ ਜਾਵੇ, ਸਭ ਠੀਕ ਠਾਕ ਹੈ ਜੀ। ਇੱਧਰ ਸਾਡਾ ਵੀ ਬਾਈ ਪਹੁੰਚਿਆ, ਇਹਦਾ ਵੀ ਧੰਨਵਾਦ।
ਕੋਈ ਗੱਲ ਨਹੀਂ ਬਾਈ।
ਕਹਿੰਦੇ ਹੁੰਦੇ ਦੁੱਖ ਸੁੱਖ ਦੇ ਵਿੱਚ ਇਹ ਆਪਣੇ ਯਾਦ ਆਉਂਦੇ ਆ।
ਵੀਰੇ, ਭਾਈਆਂ ਨਾਲ ਆ ਸਾਰਾ ਕੁਝ।
ਭਾਈਆਂ ਨਾਲ ਆ। ਇੱਥੇ ਕੁਛ ਨਹੀਂ ਕਿਸੇ ਨੇ ਲੈ ਕੇ ਜਾਣਾ, ਇੱਥੇ ਹੀ ਰਹਿ ਜਾਣਾ।
ਨਹੀਂ ਲੈ ਕੇ ਜਾਣਾ। ਇੱਥੇ ਹੀ ਰਹਿ।
ਜਿਹੜਾ ਦੁੱਖ ਸੁੱਖ ਇਕੱਠਿਆਂ ਨੇ ਵੰਡਾ ਲਿਆ, ਉਹਦੇ ਵਰਗੀ ਰੀਸ ਨਹੀਂ।
ਰੀਸ ਨਹੀਂ, ਬਿਲਕੁਲ।
ਕਿ ਨਹੀਂ? ਚਲੋ, ਭਾਈ ਨੂੰ ਪਤਾ ਨਹੀਂ ਤਾਂ ਲੱਗਣਾ, ਇਹ ਕਹਿੰਦਾ ਮੈਂ ਖੋ ਜਾਣਾ ਵੀ ਮੈਂ ਕਿਆ ਕਰਾਂ, ਹੈਂ।
ਨਹੀਂ ਜੀ, ਪਹਿਲਾਂ ਤੁਹਾਨੂੰ ਐਂ ਤਾਂ ਵੀ ਦੂਏ ਪਾਸੇ ਨਾ ਨਾ ਹੋਵੇ।
ਹਾਂ, ਚਲੋ ਕੋਈ ਗੱਲ
ਇਹਦੇ ਤਾਂ ਰੱਖਿਆ ਹੋਇਆ ਜਿਹੜਾ ਡਿਲੀਟ ਕਰਿਆ ਉਹਨੂੰ ਵੇਖ।
ਉਧਰ ਨੂੰ ਕਰ।
ਤੁਸੀਂ ਮੇਰੇ ਭਾਈ ਦਾ ਫੋਨ ਕਾਹਤੇ ਫੋਲੀ ਜਾਂਦੀਆਂ?
ਨਹੀਂ ਨਹੀਂ।
ਆਹ ਨਾ ਦੁੱਧ ਆ ਕੇ।
ਅਸੀਂ ਖੁਦ ਦੇ ਡਿਲੀਟ ਕਰਦਾ, ਅਸੀਂ ਬੋਲਦੀਆਂ ਨਹੀਂ।
ਇਹ ਕਿਆ ਡਿਲੀਟ, ਹੁਣ ਮੈਂ ਤੁਹਾਨੂੰ ਕਿਆ ਕਹਿ ਦਵਾਂ?
ਡਿਲੀਟ ਕਰਤਾ, ਕਰਤਾ, ਖੜ ਜਾ, ਮੈਂ ਤੇਰੇ ਨਾਲ ਆ ਯਾਰ। ਕੋਈ ਪਰਸਨਲ ਚੀਜ਼ ਵੀ ਹੋ ਸਕਦੀ ਹੈ ਬੰਦੇ ਦੀ।
ਹਾਂ।
ਨਹੀਂ ਦਿਖਾਉਣ ਯੋਗ ਬਾਈ, ਨਹੀਂ ਦਿਖਾਉਣ ਯੋਗ। ਅਸੀਂ ਕਰਤੀ, ਕਰਤੀ ਡਿਲੀਟ, ਠੀਕ ਨਹੀਂ ਗੱਲ?
ਮੇਰਾ ਨੈਟ ਨਹੀਂ ਚੱਲਦਾ। ਕੀ ਕਹਿੰਦੇ? ਭੈਣ ਜੀ ਦਾ ਫੋਨ ਤਾਂ ਪੈਸੇ ਮੁੱਕ ਗਏ, ਘਰੇ ਪਿਆ।
ਉਹ ਜੀ, ਭੈਣ ਦਾ ਫੋਨ ਆਇਆ ਹੋਇਆ। ਹੋਰ ਠੀਕ ਠਾਕ ਹੈ ਕੰਮ ਕਾਰ?
ਠੀਕ ਆ ਵੀਰੇ।
ਚਲੋ।
ਕਿਆ ਕਹਿੰਦੇ ਆ?
ਠੀਕ ਠਾਕ।
ਡਾਕਟਰ ਵੈਸੇ ਅੱਜ ਦੇਖ ਕੇ ਗਏ ਆ।
ਪਹੁੰਚ ਗਿਆ।
ਡਾਕਟਰ ਨੇ ਵੈਸੇ ਸਾਨੂੰ ਦੇਖ ਕੇ ਇਹ ਦੱਸਤਾ ਵੀ ਵੈਸੇ ਕੋਈ ਘਬਰਾਉਣ ਦੀ ਗੱਲ ਹੈ ਨਹੀਂ, ਤੁਸੀਂ ਇਹਨਾਂ ਨੂੰ ਰੱਜ ਕੇ ਪਾਣੀ ਪਿਲਾਓ, ਜੂਸ ਪਿਲਾਓ ਤੇ ਜਿੰਨਾ ਇਹ ਚਾਹ ਪੀਣ ਉਨਾ ਪੀਣ।
ਭੈਣੇ, ਆ ਪੀ ਲਓ, ਪਤਾ
ਹਾਂਜੀ, ਹਾਂਜੀ, ਉਹ ਨਹੀਂ ਤਾਂ ਪੀ ਗਿਆ ਬਸ।
ਹਾਂ, ਪਤਾ ਕਾਹਤੋਂ ਜੀ?
ਹਾਂ, ਕੌੜਾ ਹੋ ਜਾਣਾ।
ਮਸੰਮੀ ਵਾਲਾ ਜੀ।
ਕੌੜਾ ਹੋ ਜਾਣਾ।
ਕੌੜਾ ਹੋ ਜਾਣਾ।
ਠੀਕ ਹੈ, ਮੈਂ ਹੁਣੇ ਹੁਣੇ ਪਿਲਾਉਂਦਾ ਨੇ, ਹੁਣੇ ਪਿਲਾਉਂਦਾ ਮੈਂ ਹੁਣੇ ਤੁਹਾਨੂੰ ਵੀ ਪਿਲਾਉਂਦਾ ਮੈਂ।
ਕੋਈ ਨਾ, ਕੋਈ ਨਾ, ਇਹਨਾਂ ਨੂੰ ਵੀ ਦੇ।
ਹੋਰ ਨਵੀਂ ਤਾਜ਼ੀ?
ਹੋਰ ਆਉਣਾ ਜਾਣਾ, ਸਮਝ ਗਏ?
ਇਹਦੇ ਵੀ ਆਏ ਆ ਵੀ ਜਿਹੜਾ ਤੁਰੀ ਆ ਨਾ ਹੁਣ ਥੋੜਾ ਜਿਹਾ, ਉਹਨੇ ਢੂਹੀ ਨੂੰ ਖਿੱਚ ਉਹ ਕਰਤੀ।
ਉਹ ਨਹੀਂ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਰੀਰ ਸੈੱਟ ਹੋਣਾ ਹੁੰਦਾ, ਸਰੀਰ ਸੈੱਟ ਆ ਜਾਣਾ ਉਹਦੇ ਨਾਲ।
ਮਾੜਾ ਤੁਰੇ ਨਾਲ ਵੀ ਤਾਂ ਫਰਕ ਪੈਂਦਾ ਹੀ ਆ ਮਾੜਾ ਮੋਟਾ। ਹੁਣ ਬੰਦਾ ਜਿੰਨਾ ਮਰੀਜ਼ ਸੁੱਤਾ ਪਿਆ ਹੀ ਆ ਜਾਂ ਕੋਈ ਢੂਈ ਤਾਂ ਆਕੜ ਜਾਂਦੀ ਹੋਆ।
24 ਘੰਟੇ ਹੋ ਗਏ ਹੋਣਾ ਇਹਨੂੰ ਪਈ ਨੂੰ, ਅੱਧੇ ਹੋ ਗਏ।
24 ਘੰਟੇ, 24, 24, 24।
ਪੈ ਜਾਣਾ ਫਰਕ, ਹੁਣ ਕਿਆ ਕਰੀਏ।
ਫਰਕ ਹੌਲੀ ਹੌਲੀ ਦਿਨ ਪਰ ਦਿਨ ਘੰਟੇ ਘੰਟੇ ਇੱਕਣ ਪੈਣਾ।
ਉਹ ਕਹਿੰਦੇ ਨੇ ਜਿੰਨੇ ਮਤਲਬ ਤੁਰ ਰੂਗੀ ਇਹ, ਉਨਾ ਇਹਨੂੰ ਫਰਕ ਪੈਣਾ।
ਉਨਾ ਫਰਕ ਪੈਣਾ ਆ। ਜਿਵੇਂ ਹੁਣ ਅਸੀਂ ਤੋਰੀ ਆ, ਮੈਂ ਨਾ ਸ਼ਾਮ ਨੂੰ ਇੱਕ ਵਾਰ ਫੇਰ ਤੋਰ ਲਈਏ।
ਹਾਂ।
ਜਿਵੇਂ ਵਿੱਕੀ ਬਾਈ ਨੇ ਆਉਣਾ ਹਨਾ, ਉਹਨਾਂ ਫਰਕ ਜ਼ਿਆਦਾ ਪੈਂਦਾ।
ਹਾਂ। ਹੁਣ ਮੰਨ ਕੇ ਚੱਲ ਜਿਵੇਂ ਕਹੀਏ ਇਹਦੇ ਇੱਕ ਲੇਖੇ ਦਾ ਖੂਨ ਖੜਾ ਹੈ।
ਖੜਾ ਹੈ।
ਹੈਨਾ?
ਸਰਕਲ ਚੱਲਦਾ ਨਹੀਂ।
ਜਦ ਇਹਨੂੰ ਬੋਡੀ ਤੇ ਚੱਲਣ ਲੱਗ ਜਾਣੀ ਹੈ, ਆਪਣਾ ਸਰੀਰ ਆਪੇ ਸਹੀ ਚੱਲਣ ਲੱਗ ਜਾਣਾ।
ਹਾਂ।
ਉਹੀ ਗੱਲ ਹੋ ਗਈ ਨਾ, ਜਿੰਨਾ ਸਰੀਰ ਚੱਲਦਾ ਉਨਾ ਜ਼ਿਆਦਾ ਵਧੀਆ।
ਜਾਣੀ ਕਿ ਕੱਲ ਦੇ ਨਾਲੋਂ ਮੈਨੂੰ ਜਿੱਥੇ ਤੱਕ ਲੱਗਦਾ 70% ਠੀਕ ਆ।
ਠੀਕ ਹਾਂ।
ਹਨਾ?
30% ਜਿਵੇਂ ਆ ਚੀਜ਼ ਆਕੜੀ ਹੋਈ ਸੀ।
ਇਹ ਭੇੜੇ ਆਕੜੀ ਹੋਈ ਤਾਂ ਇੱਕ ਤਾਂ ਪੱਟੀਆਂ ਕਰੀਆਂ ਹੋਈਆਂ ਜਿਹੜੀਆਂ।
ਇੱਕ ਟਾਂਕਾ।
ਹਾਂ, ਇੱਕ ਟਾਂਕਾ ਖਿੱਚ ਪਈ ਹੋਈ ਆ।
ਹਾਂ।
ਉਹਦੇ ਕਰਕੇ ਜਦ ਤੁਰੂਗੀ ਤਾਂ ਟਾਂਕਿਆਂ ਨੇ ਆਪਣੀ ਜਗ੍ਹਾ ਵੀ ਬਣਾਉਣੀ ਆ ਹੌਲੀ।
ਸਾਨੂੰ ਪਤਾ ਵੀ ਹੌਲੀ ਹੌਲੀ ਜੂੰ ਜੂੰ ਸੁੱਕਣਾ ਉਹਨਾਂ ਨੂੰ ਇਹਨੂੰ ਆਰਾਮ ਆਉਣਾ।
ਹਾਂ। ਆਰਾਮ ਆਉਣਾ।
ਹਾਂ।
ਪਹਿਲਾਂ ਜਾਣੀ ਕਿ ਐ ਵੀ ਕੱਲ ਜਿਵੇਂ ਦਰਦ ਪਿੱਛੇ ਕਰਦੀ ਤੀ, ਹਾਏ ਦਰਦ, ਹਾਏ ਦਰਦ, ਉਹ ਕੱਲ ਨਾਲੋਂ ਬਹੁਤ ਫਰਕ ਪਿਆ ਹੋਇਆ।
ਅੱਜ ਹੋਰ, ਕੱਲ ਹੋਰ, ਐਕਣਾ ਫਰਕ ਪਿਆ।
ਹਾਂ।
ਚਲ ਕੋਈ ਨਾ, ਜਿਹੜਾ ਸਭ ਤੋਂ ਬੜਾ ਦੁੱਖ ਤਾਂ ਉਹ ਤਾਂ ਕੱਟਿਆ ਗਿਆ।
ਖਤਮ ਹੋ ਗਿਆ।
ਜਿਹੜਾ ਮਹੀਨੇ ਦੋ ਮਹੀਨੇ ਦਾ ਕੱਟ ਰਹੀ ਸੀ, ਮੰਨ ਕੇ ਚੱਲੋ 2-3 ਦਿਨਾਂ ਦੇ ਵਿੱਚ ਹੋਇਆ ਖਤਮ।
ਚਲ 2 ਨਹੀਂ 4 ਦਿਨ ਲੱਗ ਜਾਣਗੇ, ਪਰ ਦਰਦ ਜਿਹੜਾ ਉਹ ਖਤਮ ਹੋ ਗਿਆ।
ਟੀਕੇ ਤਾਂ ਨਹੀਂ ਲੱਗਣਗੇ ਜਿਹੜੇ ਸੂਈਆਂ ਲੱਗਦੀਆਂ।
ਹਾਂ।
ਹਾਂ।
ਉਹਨਾਂ ਦੇ ਬਚਾਓ ਆ। ਹੁਣ ਮੇਰੇ ਵਰਗਾ ਕਿਤੇ ਜਾਣ ਜੋਗਾ ਵੀ ਨਹੀਂ ਤਾਂ ਤੂੰ ਕਾਹਤੇ ਜਦ ਦਰਦ ਇੱਕੋ ਲੱਤ ਉੱਠ ਖੜਦਾ, ਪਥਰੀ ਦਾ ਦਰਦ ਵੀ ਬਹੁਤ ਮਾੜਾ।
ਬਸ ਇੱਕ ਮੈਚ ਖੇਡ ਹੋ ਜਾਂਦਾ।
ਉਹ ਵੀ ਤਾਂ ਖੇਲ ਮੈਨੂੰ ਛੱਡਣਾ ਪੈਂਦਾ ਕਿਸੇ ਨੂੰ, ਜਦ ਦੇਖਣਾ ਪੈਂਦਾ। ਪਹਿਲਾਂ ਮੈਂ ਤੇ ਟੀਕਾ ਲਵਾਉਂਦਾ ਤਾਂ ਮੈਂ ਖੇਡਣ ਜਾਂਦਾ ਵੀ ਇਹ ਦਰਦ ਨਾ ਉੱਠੇ।
ਥੋੜਾ ਵੀ ਦਰਦ ਤੇ ਚਲੇ ਜਾਂਦਾ ਵਾ।
ਨਾ, ਐ ਨਹੀਂ ਤਾਂ ਮੈਂ ਜਾਂਦਾ ਹੈਗਾ।
ਇਨਸਾਨ ਚਾਹੇ ਤਕਲੀਫ ਵਿੱਚ ਨਹੀਂ ਜਾਂਦਾ ਹੁੰਦਾ।
ਨਾ, ਬਿਲਕੁਲ ਨਹੀਂ। ਜਦ ਮੈਨੂੰ ਠੀਕ ਲੱਗਣਾ ਮੈਂ ਤਾਂ ਜਾਣਾ ਆ। ਹੁਣ ਐਤਵਾਰ ਨੂੰ ਸਾਡਾ ਮੈਚ ਤਾਂ ਮੈਂ ਕੈਂਸਲ ਕਰਿਆ। ਮੈਂ ਬਈ ਮੇਰੇ ਤੇ ਜਾ ਨਹੀਂ ਹੋਣਾ ਵੀ ਮੇਰੀ ਘਰ ਵਾਲੀ ਬਿਮਾਰ ਆ।
ਠੀਕ ਆ, ਤੁਹਾਨੂੰ ਪਤਾ ਜ਼ਿੰਮੇਵਾਰੀ।
ਹਾਂ, ਪਰ ਜਿੱਥੇ ਹੁੰਦਾ ਪਰ ਜਿੱਥੇ ਮੈਨੂੰ
ਮੈਂ ਤਾਂ ਹੱਸਦੀ ਆ। ਚਰਨਜੀਤ ਹੱਸ ਲਵੇ ਇਹਦੇ ਮੈਚ ਤੇ।
ਚਰਨਜੀਤ ਤਾਂ ਸਾਨੂੰ ਗਾਲਾਂ ਕੱਢਦੀ ਆ। ਕਹਿੰਦੀ ਭੈਣਾਂ ਆਪਣੇ ਭਾਈ ਨੂੰ ਰੋਕਦੀਆਂ।
ਦਲਾਸਾ ਦੇਈ ਜਾਨੀ ਆ।
ਰੋਕਦੀਆਂ ਨਹੀਂ ਕਿਤੇ।
ਰੋਕਦੀਆਂ?
ਰੋਕਦੀਆਂ ਨਹੀਂ।
ਇਹ ਤਾਂ ਸੁੱਤੀ ਹੋਈ ਹੈ।
ਮੈਂ ਤੈਨੂੰ ਇੱਕ ਦੋ ਵਾਰ ਕਹਿ ਲਿਆ ਨਾ ਵੀ ਬਾਹਰ ਸੇ ਤੂੰ ਖੇਲੇ ਕਰ, ਕੋਈ ਗੱਲ ਨਹੀਂ।
ਉਹਨੂੰ ਐ ਹੋ ਗਿਆ ਨਾ ਵੀ ਭੈਣਾਂ ਦਲਾਸਾ ਦਿੰਦੀਆਂ ਵੀ ਤੂੰ ਜਾਇਆ ਕਰ।
ਨਾ ਜਾਇਆ ਕਰ, ਐ ਕਹਿੰਦੀ ਆ।
ਐਂ ਕਹਿੰਦੀ ਆ ਨਾ ਵੀ ਐਂ ਕਹਿੰਦੀ ਆ ਇਹ।
ਹਾਂ, ਸਾਨੂੰ ਕਹਿੰਦੀ ਆ ਵੀ ਇਹਨੂੰ ਖਿਜੋ।
ਖਿਜੋ।
ਵੀ ਜਾਏ ਨਾ।
ਚਲੋ।
ਕਿਆ ਕਰੀਏ?
ਪਰ ਮੈਨੂੰ ਐਂ ਤਾਂ ਮੇਰਾ ਸਰੀਰ ਸੈੱਟ ਰਹੇ ਕਿ ਨਹੀਂ, ਖੇਲਣ ਨਾਲ ਵੀ ਐਂ।
ਸਾਰਾ ਕੁਝ ਜ਼ਰੂਰੀ ਹੈ ਜ਼ਿੰਦਗੀ 'ਚ।
ਹਾਂ, ਦੁੱਖ ਸੁੱਖ ਵੀ ਜ਼ਰੂਰੀ ਆ ਕਿ ਨਹੀਂ? ਪਰ ਹੁਣ ਉਮਰ ਆ ਖੇਲਣ ਦੀ ਕਿ ਨਹੀਂ? ਦੇਖ ਲੈ, ਇੱਕ ਤੇ ਇੱਕ ਦੁਖੀ ਪਿਆ।
ਬਹੁਤ ਆ।
ਨਾਨਕ ਦੁਖੀਆ ਸਭ ਸੰਸਾਰ।
ਉਹੀ ਤਾਂ ਗੱਲ ਹੈ।
ਸਾਡੇ ਸਾਰੇ ਜੀ ਪਿੱਤੇ ਵਾਲੇ ਆਪਰੇਸ਼ਨ ਵਾਲੇ ਆ ਬਾਈ ਨਹੀਂ ਹੈ।
ਆਪਣਾ ਦੁੱਖ ਤਾਂ ਕੋਈ ਬੜਾ ਨਹੀਂ ਹੁੰਦਾ।
ਨਾ ਨਾ ਨਾ।
ਜੇ ਆਪਾਂ ਦੂਏ ਤੋਂ ਪੁੱਛਦੇ ਹਾਂ, ਇਹ ਤਾਂ ਸਾਤੇ ਵੀ ਦੁਖੀ।
ਸਾਤੇ ਵੀ ਬੜਾ, ਸਾਤੇ ਵੀ ਦੁਖੀ ਤੇ ਦੁਖੀਆ ਦੁਨੀਆ ਬੈਠੀ ਆ।
ਚਲੋ।
ਤੇ ਬਾਕੀ ਵੈਸੇ ਅੱਗੇ ਨਾਲੋਂ ਚਰਨਜੀਤ ਦਾ ਬਿਲਕੁਲ ਠੀਕ ਆ ਜੀ, ਅੱਗੇ ਨਾਲੋਂ ਫਰਕ ਆ। ਤੇ ਬਾਕੀ ਚਲੋ ਠੀਕ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਅਰਦਾਸ ਜ਼ਰੂਰ ਕਰਿਓ ਵੀ ਛੇਤੀ ਤੋਂ ਛੇਤੀ ਚਰਨਜੀਤ ਆਪਣੇ ਘਰ ਨੂੰ ਜਾਵੇ, ਕਿ ਨਹੀਂ?